ਨਾ ਪਾਪਾ ਨੇ ਵਿਹੜੇ ਚ ਏਦਾਂ ਕਰੀ ਜਾਣਾ, ਚਲੋ ਵੀਡੀਓ ਬਣਾ ਲਓ, ਚਲੋ ਏਦਾਂ ਕਰੀ ਜਾਣਾ।
Harry ਹਟਦਾ ਕਿਤੇ ਆ ਕੇ
ਲੈ।
ਜ਼ੋਂਬੀ ਤੁਰੇ ਆਉਂਦੇ ਆ।
ਲੱਤਾਂ ਵਾਲੀਆਂ ਲਾਈਆਂ, ਦਿਨ ਦੋ ਜਿਮ ਗਿਆ।
ਆਏ ਨਹੀਂ, ਆਹ ਕੀ ਕਰਦੀ ਐ?
ਲੱਤਾਂ ਵਾਲੀਆਂ ਲਾਈਆਂ।
ਅੱਜ ਤਾਂ
ਲੈ ਸਾਹ ਨਹੀਂ
ਬੂਹੇ ਟਾਈਮ ਹੰਢਾ ਜਾਂਦੇ।
Harry ਦੇਖ ਲਾ। ਉਹ Harry, Harry ਕਹਿੰਦਾ ਮੇਰਾ ਖੱਲੀ ਪਈ ਐ, ਦੇਖ ਲਾ।
ਚੋਬਰ, ਇਹਨੇ ਕਿੱਦਾਂ ਉਹ ਜਿਮ ਲਾ ਕੇ, ਜੋ ਮੈਂ ਜਿਮ ਲਾਣ ਲੱਗ ਪਿਆ, ਫੇਰ ਮੇਰੀ ਤੋਰ ਕਿੱਦਾਂ ਹੋਣੀ? ਲਓ ਜੀ, ਅੱਜ ਹੈਗਾ ਟਰੈਕਟਰ ਮਾਰਚ। ਬੱਚੇ ਹੀ ਹੈ ਜੀ। ਦੇਖੋ ਕਿੱਡਾ ਵਿਸ਼ਾਲ ਕਿਸਾਨੀ ਮੋਰਚੇ ਦਾ ਟਰੈਕਟਰ ਵਾਲੇ, ਦੇਖ ਲਓ ਵੀ ਮਤਲਬ ਕਿਸਾਨ ਨੂੰ ਹਜੇ ਆਪਣਾ ਹੱਕ ਹੀ ਨਹੀਂ ਯਾਰ ਮਿਲਿਆ। ਮਤਲਬ ਕੋਈ ਚੀਜ਼ ਆਪਾਂ ਦੁਕਾਨ ਤੋਂ ਲੈਨੇ ਆ,
26 ਜਨਵਰੀ ਅੱਜ।
ਤੇ ਦੁਕਾਨ ਤੋਂ ਕੋਈ ਚੀਜ਼ ਲੈਨੇ, ਦੁਕਾਨਦਾਰ ਦੱਸੂਗਾ ਵੀ ਆਹ ਰੇਟ ਵਾ। ਤੇ ਇਸ ਕਰਕੇ ਅੱਜ 26 ਜਨਵਰੀ ਵਾਲੇ ਦਿਨ ਖਾਸ ਕਰਕੇ ਟਰੈਕਟਰ ਮਾਰਚ ਕੱਢਿਆ, ਕਿਉਂਕਿ ਜੇ ਸਾਡਾ ਕਿਸਾਨ ਹੀ ਨਹੀਂ ਖੁਸ਼ ਹੈ ਨਾ, ਤੇ ਫੇਰ ਆਪਾਂ ਕੀ ਆਜ਼ਾਦ ਹੋਏ ਆ? ਆਪਣੀ ਆਪਣੀ ਫਸਲ ਦਾ ਹੀ ਨਹੀਂ ਮੁੱਲ ਲੈ ਸਕਦੇ। ਗੱਲ ਸਿਰਫ ਇੰਨੀ ਕੁ ਆ ਵੀਰੋ ਵੀ ਜਦੋਂ ਵੀ ਆਪਣੀ ਚੀਜ਼ ਹੋਵੇ, ਹਰ ਦੁਕਾਨਦਾਰ, ਹਰ ਕੋਈ ਗੱਡੀ ਆ, ਕੋਈ ਵੀ ਲਾ ਲਓ, ਉਹ ਕੀਮਤ ਤੈਅ ਕਰਦਾ ਵੀ ਆਹ ਚੀਜ਼ ਇੰਨੇ ਦੀ ਵੇਚਣੀ ਆ। ਤੇ ਕਿਸਾਨ ਨੂੰ ਹਜੇ ਹੱਕ ਨਹੀਂ ਮਿਲਿਆ ਕਿ ਉਹ ਆਪਣੀ ਚੀਜ਼ ਉਗਾ ਕੇ, ਖੇਤੀ ਕਰਕੇ ਵੀ ਉਹ ਇੰਨੇ ਦੀ ਵੇਚ ਸਕੇ। ਉਹਦਾ ਮੁੱਲ ਸਰਕਾਰ ਲਾਉਂਦੀ। ਮੋਟੀ ਜਿਹੀ ਗੱਲ ਬਸ ਇੰਨੀ ਆ। ਇਹਨਾਂ ਦੀ ਲੜਾਈ ਇਹ ਹੀ ਆ ਵੀ ਅਸੀਂ ਆਪਣੀ ਚੀਜ਼ ਆਪ ਵੇਚਣੀ ਆ, ਇਹ ਮਤਲਬ ਪੱਕਾ ਰੇਟ ਉਹਦਾ ਫਿਕਸ ਕੀਤਾ ਜਾਵੇ। ਤੇ ਇਹ ਹੀ ਨਹੀਂ ਸਰਕਾਰ ਇੱਕ ਗੱਲ ਮੰਨਦੀ, ਤੇ ਹੋਰ ਕੀ ਮੰਨਣਾ। ਇਹ ਨਕੋਦਰ ਦੇ ਵਿੱਚ ਵਾ ਜੀ।
ਹੁਣ ਆ ਗਏ ਆਪਾਂ ਘਰੇ, ਤੇ ਘਰੇ ਧੁੱਪ ਸੇਕਣ ਲੱਗ ਪਏ ਨਾ ਪਾਪਾ, ਹੈਂ?
ਆਪਾਂ ਕਿਹੜਾ ਪਹਿਲਾਂ ਬਣਾਇਆ?
ਕੀ ਬਣਾਇਆ? ਵਲੌਗ ਸ਼ੁਰੂ ਆ, ਮੈਂ ਕੀਤਾ ਆ। ਹੈਂ? ਤੇ ਮੰਮੀ ਕੱਪੜੇ ਸੁੱਕਣੇ ਪਾਉਣ ਲੱਗੇ। ਮੰਮੀ ਦੀ ਦਿਹਾੜੀ ਸਾਰੀ ਕੰਮਕਾਰ 'ਚ ਹੀ ਨਿਕਲ ਜਾਂਦੀ, ਪੋਚੇ, ਝਾੜੂ, ਹਨਾ ਮੰਮੀ?
ਹੋਰ ਕੀ।
ਉਹ ਕਾਹਤੋਂ?
ਹੈਲਪ ਹੀ ਕਰਾ ਦੇਵੇ।
ਪਾਪਾ ਵੀ ਨਹੀਂ ਵੀ ਬੰਦਾ ਹੈਲਪ ਕਰਾ ਦੇਵੇ। ਮੈਂ ਕਾਹਤੋਂ ਕਰਾਉਣੀ? ਪਾਪਾ ਨੂੰ ਨਹੀਂ ਭਾਬੀ ਕਹਿਣਾ।
ਮਿਸ ਕਾਲ ਆਈਆਂ ਸੀ ਇਹਨਾਂ ਦੀਆਂ 10 ਵੱਜ ਕੇ 51 ਮਿੰਟ ਤੇ।
10 ਵੱਜ ਕੇ
35,000 ਰੁਪਈਆ ਪਾਇਆ।
ਕਾਹਦਾ?
ਕੱਪੜਿਆਂ ਦਾ?
ਨਹੀਂ ਨਹੀਂ, ਜਿਨ੍ਹਾਂ ਨੇ ਉਹ ਚੂੜੇ ਲਈ ਨਹੀਂ ਪਾਇਆ।
ਹਾਂ।
ਸ਼ਿਕਾਗੋ ਉਹਨਾਂ ਦੀਆਂ।
ਉਹ ਫੇਰ ਹੁਣ ਤਾਂ ਉੱਥੇ
ਕਰ ਲਓ ਫਿਰ ਹੁਣ ਫੋਨ ਕਰਕੇ ਗੱਲ।
ਤੇ ਦਿਨ ਐਨ ਪੂਰਾ ਲੱਗਾ। ਤੇ ਗਰਮੀ ਨੂੰ welcome ਆ।
ਮੈਨੂੰ ਭਾਈ ਪਤਾ ਨਹੀਂ ਲੱਗਾ।
ਜੇ ਦੱਸਣੀ ਆ।
ਹੈਂ?
ਜਦੋਂ ਮਿਲੀਅਨ ਚਲ ਗਏ, ਮੈਂ ਫੇਵਰੇਟ ਡਿਸ਼ ਹੀ ਦੱਸਣੀ ਜਿਹੜੀ ਮਸ਼ਹੂਰ ਹੋ ਜਾਵੇ, ਜਿਹੜੀ ਆਪਾਂ ਖਾ ਲਈਏ ਮਸ਼ਹੂਰ ਹੋਇਆ।
ਦੇ Harry ਕਿੰਨੀਆਂ ਗੱਲਾਂ ਕਰਦਾ, Harry ਨਹੀਂ ਟਿਕਦਾ।
ਗਰਾਊਂਡ ਚੱਲਦਾ ਨਹੀਂ, ਗਰਾਊਂਡ ਜਾਣਾ ਕਿ
ਨਹੀਂ, ਇਹ ਸਵੇਰੇ ਉੱਠ ਕੇ, ਸਵੇਰੇ ਹੀ ਅੱਜ ਗਰਾਊਂਡੇ ਜਾ ਕੇ ਨਾ, ਤੇ ਮੈਨੂੰ ਫੋਨ ਕੀਤਾ। ਗੱਲ ਤਾਂ ਸੁਣ, ਮੈਨੂੰ ਮੈਸੇਜ ਛੱਡਿਆ ਵੀ ਮੈਂ ਗਰਾਊਂਡ 'ਚ ਗਿਆ। ਅੱਛਾ, ਤੂੰ ਲੈ।
ਮੇਰੇ ਖੱਲੀਆਂ ਪਈਆਂ।
ਇਹ ਕਹਿੰਦਾ ਨਾ ਇੱਕ ਨਹੀਂ ਵੱਜਣਾ, ਤੇ ਉਹ ਦੇਖੀ।
ਅੱਛਾ।
ਚੱਲ ਬਈ।
ਬੈਠਕਾਂ ਤੇ ਆਓ, ਬੈਠਕਾਂ।
ਲੈ, ਨਹੀਂ, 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 ਇਹੀ ਕਰੋ, ਚਲੋ ਹੁਣ। Harry, ਕੀ ਕਰਦਾ ਤੂੰ? Harry ਦੀ ਤਾਂ ਜੀਭ ਨਿਕਲ ਗਈ।
ਪੁਰਾਣੇ ਖੁੰਡ ਪੁਰਾਣੇ ਹੁੰਦੇ ਆ। ਖੁੰਡਾਂ ਪੁਰਾਣਿਆਂ ਨੂੰ ਭਾਵੇਂ ਹਲਦੀ ਸੇਕ ਲੱਗ ਜਾਏ, ਉਹ ਫੇਰ ਵੀ ਸੇਕ ਨੂੰ ਖਾ ਜਾਂਦੇ।
Harry ਸਾਹ ਲੈਣ ਲੱਗ ਪਿਆ। ਵੀ ਚੱਲ।
ਮਿੱਤਰਾ,
ਲੈ ਸਾਹ ਨਹੀਂ
ਬੂਹੇ ਟਾਈਮ ਹੰਢਾ ਜਾਂਦੇ।
Harry ਦੇਖ ਲਾ। ਓ Harry, Harry ਕਹਿੰਦਾ ਮੇਰਾ ਖੱਲੀ ਪਈ ਆ, ਦੇਖ ਲਾ।
ਇਹਨੇ ਕਿੱਦਾਂ ਉਹ ਜਿਮ ਲਾ ਕੇ, ਜੋ ਮੈਂ ਜਿਮ ਲਾਉਣ ਲੱਗ ਪਿਆ, ਫੇਰ ਮੇਰੀ ਤੋਰ ਕਿੱਦਾਂ ਹੋਣੀ?
ਪਾਪਾ ਜਿਮ ਲਾ ਕੇ ਪਤਾ ਕੀ ਕਰਦਾ?
ਕਿੱਦਾਂ ਉਹਨੂੰ ਦਿਖਾ ਵੀ।
ਜਦੋਂ ਪਾਪਾ ਐਨ ਪੂਰਾ ਖੁਸ਼ ਹੁੰਦਾ ਨਾ, ਪਾਪਾ ਨੇ ਵਿਹੜੇ ਚ ਏਦਾਂ ਕਰੀ ਜਾਣਾ। ਚਲੋ ਵੀਡੀਓ ਬਣਾ ਲਓ, ਚਲੋ ਏਦਾਂ ਕਰੀ ਜਾਣਾ।
Harry ਹਟਦਾ ਕਿਤੇ ਆ ਕੇ ਲੈ।
ਲਾ ਕੇ ਆਇਆ।
ਜ਼ੋਂਬੀ ਤੁਰੇ ਆਉਂਦੇ ਆ।
ਲੱਤਾਂ ਵਾਲੀਆਂ ਲਾਈਆਂ, ਦਿਨ ਦੋ ਜਿਮ ਗਿਆ।
ਆਏ ਨਹੀਂ, ਆਹ ਕੀ ਕਰਦੀ ਆ?
ਲੱਤਾਂ ਵਾਲੀਆਂ ਲਾਈਆਂ।
ਅੱਜ ਇਹਦਾ ਪਟਾ ਲਾਇਆ, ਇਹਨੂੰ ਬੜੀ ਖੁਸ਼ੀ ਜਿਹੀ ਚੜ੍ਹੀ ਆ। ਹਾਏ ਹਾਏ ਹਾਏ।
ਮਰਜ਼ੀ ਖੇਡੀ ਚੱਲ। ਦੇਖੀ ਮੰਮੀ, ਮੇਰੇ ਨਾਲ ਖੇਡਦੀ। ਪਾਪਾ ਰੁਕ, ਪਾਪਾ ਰੁਕੀ।
ਨਹੀਂ, ਤੂੰ ਵੀ ਖੇਡ ਲਾ।
ਆ ਜਾ, ਆ ਜਾ ਤਾਂ।
ਓਏ ਹੋਏ, ਦੇਖ, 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 ਦੇਖ।
ਜਾ, ਇਹਦੇ ਰਸਗੁੱਲੇ ਮਿੱਧੇ ਆ ਉੱਧਰ।
ਨਹੀਂ, ਇਹ ਸਿਆਣੀ ਬੜੀ ਆ ਓਦਾਂ। ਇਹ ਦੇਖ ਲੈ ਵੀ ਥੱਲੇ ਨਹੀਂ ਗੰਦ ਪਾਉਂਦੀ, ਨਾ ਬਾਥਰੂਮ ਕਰਦੀ ਆ।
ਉਹ ਸੈੱਟ ਢੱਕ ਕੇ ਰੱਖਦੀ ਆ।
ਲੈ। ਇਹ ਸਿਰ ਢੱਕ ਕੇ ਰੱਖਦੀ।
ਕਿ ਜਾਂ ਘੁੰਡ ਕੱਢ ਲੈਂਦੀ ਆ ਨਾ ਬੰਦੇ।
ਹਾਏ ਰੱਬਾ, ਇਹ ਥੱਲੇ ਨਾ ਬਾਥਰੂਮ ਕਰਦੀ, ਨਾ ਟਾਇਲਟ ਕਰਦੀ। ਇਹਨੂੰ ਇੱਕੋ ਵਾਰੀ ਸਮਝਾਇਆ, ਗੁੱਡ ਗਰਲ ਬਣਨਾ ਤੂੰ।
ਨਾ ਥੱਲੇ ਟਾਇਲਟ ਕਰਦੀ, ਨਾ ਬਾਥਰੂਮ।
ਉੱਤੇ ਕੋਠੇ।
ਹਵਾ ਛਾਲ ਮਾਰ ਕੇ ਮਾਰਦੀ ਆ। ਨਹੀਂ ਕਹਿੰਦਾ ਤੈਨੂੰ।
ਉਹ ਦੇਖ ਲੈ ਮਾਣੋ ਕਹਿੰਦੀ ਮੈਨੂੰ ਕਾਹਤੇ ਕਹੀ ਜਾਂਦਾ, ਹੈਨਾ?
ਨਹੀਂ, ਤੇਰਾ ਨਾਂ ਕੀ ਆ?
ਲੈ।
ਦੱਸ, ਤੇਰਾ ਨਾਂ ਕੀ?
ਬਹੂ। ਤੂੰ ਕਹਿ ਮੇਰਾ ਨਾਂ ਬਹੂ।
ਤੇਰਾ ਨਾਂ ਦੱਸ।
ਇਹ ਭਿੰਡੀ ਜਿਹੀ। ਉਹ ਕਹਿੰਦੀ ਖੇਡੋ ਮੇਰੇ ਨਾਲ, ਆਹ ਕੁਛ ਹੀ ਚਾਹੁੰਦੀ ਆ। ਅੱਜ ਸੰਡੇ ਆ, ਅੱਜ ਸਾਰੇ ਜਣੇ ਘਰੇ ਹੀ ਆ ਅਸੀਂ। ਨਕੋਦਰ ਗਏ ਸੀ ਪਹਿਲਾਂ, ਥੋੜਾ ਜਿਹਾ ਕੰਮ ਸੀਗਾ।
ਇਹ ਭਰਾਵਾ ਟੀ-ਸ਼ਰਟਾਂ, ਸ਼ਰਟਾਂ ਸਾਰੇ ਇਹਦੇ ਵਾਲ ਇੱਕ ਥਾਂ ਥਾਂ ਵਾਲ ਹੀ ਵਾਲ ਹੋਏ ਆ।
ਸਹੀ ਗੱਲ ਹੈ। Harry, ਤੂੰ ਟਿਊਸ਼ਨ ਤੇ ਜਾਣਾ? ਨਹੀਂ, ਅੱਜ ਹੈ ਨਹੀਂ।
ਸੰਘਾ ਫੈਮਿਲੀ ਵਾਲਿਆਂ ਤੋਂ ਕੱਪੜੇ ਘੈਂਟ ਲੀੜੇ ਤੋਂ ਲਏ ਤਾਂ ਨਹੀਂ ਬੋਰ ਆਇਆ।
ਲੋਈ ਲੈ, ਦੇਖ ਲਾ ਕਿੰਨੇ ਧੋ ਪੈ ਗਿਆ ਕੱਪੜਾ, ਦੇਖ ਲਓ ਸਟੱਫ।
ਹੁਣੇ ਹੀ ਦੁਕਾਨ ਤੇ ਰੱਖ ਦੇਵਾਂ ਨਾ, 700-800 ਕਿਤੇ ਨਹੀਂ ਗਿਆ ਮੇਰਾ।
ਸਹੀ ਆ। ਅੱਛਾ, ਪਾ ਕੇ ਨਹੀਂ ਦੁਬਾਰਾ ਰੱਖਣੀਆਂ ਤੇ ਇਹ ਦੱਸ ਦਿੱਤਾ ਈ ਆ।
ਏਦਾਂ ਪਤਾ ਚੱਲ ਜਾਂਦਾ ਹੁਣ।
ਪਤਾ ਤਾਂ ਚੱਲ ਹੀ ਜਾਣਾ ਕਾਲਰ ਤੋਂ।
ਸਪੋਰਟ ਕਰਿਓ, ਬਹੁਤ ਹੀ ਘੈਂਟ ਵਲੌਗ ਬਣਾਇਆ 0300 ਵਾਲੇ ਤੇ ਪੋਡਕਾਸਟ।
ਘੰਟੇ ਦਾ
ਅੱਧੇ ਪੌਣੇ ਘੰਟੇ ਦਾ ਪੂਰਾ ਹੈ।
ਉਹਦੇ ਵਿੱਚ ਅਸੀਂ ਕੀ, ਤੁਸੀਂ ਜਿੱਦਾਂ ਆਪਣਾ ਸਾਰੀ ਰਿਐਲਿਟੀ ਦੱਸੀ ਵੀ ਤੁਸੀਂ ਕੀ ਸੀ।
ਹੀ ਨਹੀਂ ਤੁਹਾਨੂੰ
ਜਿਹੜਾ ਕਿਸੇ ਨੂੰ ਕੁਝ ਨਹੀਂ ਪਤਾ, ਉਹਦੇ ਵਿੱਚ ਪਤਾ ਲੱਗੂਗਾ ਵੀ ਕੀ ਸੀ। ਪਰ ਉਹ ਤੁਸੀਂ ਇਕੱਲੀ ਸਟੋਰੀ ਇੱਕ ਬਣਾਇਓ ਜ਼ਰੂਰ, ਮੈਂ ਕਹਿੰਨੀ ਹੈ ਨਾ।
ਇੱਕ ਗੱਲ ਹੋਰ ਆ, ਕਿਉਂਕਿ ਮੈਂ ਆਪਣੇ ਬਾਰੇ ਜਿੱਦਾਂ ਕਈ ਬੰਦਿਆਂ ਨੂੰ ਹੁੰਦਾ ਵੀ ਜਿਨ੍ਹਾਂ ਨੂੰ ਅਸੀਂ ਦੇਖਦੇ ਉਹਨਾਂ ਬਾਰੇ ਸਾਰਾ ਕੁਝ ਪਤਾ ਕਰੀਏ। ਕਈ ਗੱਲਾਂ ਬੰਦਾ ਨਹੀਂ ਦੇਖਦਾ, ਕਿਉਂਕਿ ਹੁਣ ਆਪਾਂ ਨੂੰ ਫੈਮਲੀਆਂ ਦੇਖਦੀਆਂ ਤਾਂ ਨਹੀਂ ਦੱਸਦਾ, ਟੱਬਰ ਵੀ ਸਾਡਾ ਦੇਖਦਾ।
ਸਹੀ।
ਪਰ ਉਹਦੇ 'ਚ ਆਪਾਂ ਸਾਰੇ ਖੁਲਾਸੇ ਕੀਤੇ ਆ।
ਵੀ ਕੀ ਗੱਲ ਆ ਤੇ ਕਿੱਦਾਂ ਕੀ ਨਹੀਂ।
ਤੁਹਾਨੂੰ ਪਤਾ ਜਦੋਂ ਪਹਿਲੀ ਉਮਰ ਹੁੰਦੀ ਬੰਦਾ ਕਈ ਕੁਝ ਕਰਦਾ, ਕਈ ਹਿਸਾਬ ਕਿਤਾਬ।
ਇੱਕ ਗੱਲ ਹੈ ਨਾ, ਮੇਰੀ ਇੱਕ ਗੱਲ ਹੋਰ ਸੁਣੋ, ਇਹਦੇ ਵਿੱਚ ਹੈ ਨਾ, ਇਹ ਤੁਹਾਨੂੰ ਹਮੇਸ਼ਾ ਕਮੈਂਟ ਆਉਂਦਾ ਕੂਲ ਲਿਪ, ਕੂਲ ਲਿਪ, ਤੁਸੀਂ ਇਹਦਾ ਜਵਾਬ ਦਵੋਗੇ ਕੁਛ?
ਮੇਰੀ ਇੱਕ ਗੱਲ ਸੁਣਿਓ।
ਬੋਲ ਚੱਕ ਕੇ ਦਿਖਾ ਦੇ।
ਆਹ ਦੇਖ ਲਓ।
ਉਹ ਪੀੜ ਉੱਚਾ ਆ ਥੋੜਾ ਜਿਹਾ, ਦੰਦ ਹੈਗੇ ਬਿਰਲੇ ਆ। ਦੇਖੋ।
ਦੇ ਵੀ ਦੰਦ ਉੱਚੇ ਸੀਗੇ, ਆ ਦੰਦ ਜਿੱਦਾਂ
ਇਹ ਜਦੋਂ ਬੋਲਦੇ ਆ ਨਾ, ਉੱਪਰਲਾ ਬੁੱਲ ਨੱਪਿਆ ਹੁੰਦਾ ਇਹਨਾਂ ਦਾ।
ਮੇਰੀ ਇੱਕੋ ਹੀ ਗੱਲ ਸੁਣੋ, ਵਿਆਹ ਹੋ ਗਿਆ, ਮੁੰਡਾ ਹੈਗਾ ਮੇਰਾ, ਸਾਰਿਆਂ ਨੂੰ ਪਤਾ ਆਪਾਂ ਕੀ ਕਰਨਾ। ਜੇ ਮੈਂ ਲਾਉਂਦਾ ਹੁੰਦਾ ਤਾਂ ਸਿੱਧਾ ਹੀ ਕਹਿ ਦੇਣਾ, ਇਹਨਾਂ ਨੇ ਹੀ ਦੱਸ ਦੇਣਾ, ਇੰਨੇ ਮੈਨੂੰ ਪਤਾ ਇਹ ਸੱਚੇ ਹੈਗੇ ਆ, ਝੂਠ ਨਹੀਂ ਬੋਲਣਾ।
ਨਹੀਂ, ਝੂਠ ਕਾਹਤੇ ਬੋਲਣਾ?
ਤੇ ਬਾਬਾ ਜਿਨ੍ਹਾਂ ਨੂੰ ਲਾਉਂਦੇ ਆ, ਗੁੱਡ ਲੱਕ ਵਾ, ਉਹ ਚਲੋ ਨਜ਼ਾਰੇ ਲੈਂਦੇ ਆ, ਲੈਣ, ਪਰ ਇਹ ਮਾੜੀ ਚੀਜ਼ ਆ, ਇਹਨੂੰ ਛੱਡਣਾ ਚਾਹੀਦਾ। ਕਿਉਂਕਿ ਆਪਾਂ ਦੋ ਮਾੜੀਆਂ, ਹਲਕਾ ਕੰਮ ਇਦਾਂ ਦਾ ਨਹੀਂ ਕੂਲ ਹੈ ਕਿਹੜਾ ਯਾਰ ਕੰਮਾਂ ਚੋਂ ਕੰਮ ਆ। ਪਰ ਜੇ ਤੁਸੀਂ ਕਰਦੇ ਆ, ਅਸੀਂ ਫਸੇ ਰਹੇ ਆ, ਮੈਂ ਸਿੱਧੀ ਮੋਟੀ ਗੱਲ ਦੱਸਣ ਲੱਗਾ ਵੀ ਫਸੇ ਰਹੇ ਆ ਇਸ ਨਰਕ 'ਚ, ਪਰ ਇਦਾਂ ਦਾ ਕੰਮ ਨਹੀਂ, ਮਤਲਬ ਇਹ ਮਾੜਾ ਟਾਈਮ ਹੁੰਦਾ ਕਈਆਂ ਦਾ।
ਇੱਕ ਦਿਨ ਤੁਸੀਂ ਇਕੱਲਾ ਆਪਣਾ ਇਹ ਬਲੌਗ ਬਣਾ ਕੇ ਦੱਸਣਾ ਵੀ ਤੁਸੀਂ ਕਿੱਦਾਂ ਆਪਣੀ ਲਾਈਫ ਸਟਾਰਟ ਕੀਤੀ ਕਿ ਨਹੀਂ।
ਬਣਾਵਾਂ? ਇਹਦੇ ਵਿੱਚ ਪਤਾ ਕੀ ਗੱਲ ਹੁੰਦਾ, ਬਹੁਤ ਬੰਦੇ ਹੁਣ ਇਦਾਂ ਹੋਏ ਆ, ਭਾਈ ਪਹਿਲਾਂ ਅਸੀਂ ਇਦਾਂ ਹੀ, ਹੁਣ ਸੁਧਰ ਗਏ, ਤੇ ਲੋਕਾਂ ਨੇ ਕਹਿਣਾ ਸਾਨੂੰ ਕੀ, ਹੁਣ ਸੁਧਰ ਗਏ ਤੇ ਜਦੋਂ ਵਿਗੜੇ ਸਾਨੂੰ ਕੀ।
ਇਹ ਵੀ ਗੱਲ ਸਹੀ।
ਸਾਰਿਆਂ ਨਾਲ ਇਹ ਗੱਲਾਂ ਨਾਰਮਲ ਹੀ ਆ ਯਾਰ, ਜਵਾਨੀ।
ਪਰ ਨਹੀਂ, ਇਹਦੇ ਨਾਲ ਇਹ ਫਰਕ ਪੈਂਦਾ ਆ ਵੀ ਚਲੋ ਜੇ ਗਲਤੀ ਹੋਈ, ਅਸੀਂ ਸੁਧਰੇ ਆ ਤੇ ਤੁਸੀਂ ਵੀ ਸੁਧਰੋ, ਅਸੀਂ ਤੇ ਇਸ ਕੰਮ ਚੋਂ ਨਿਕਲ ਚੁੱਕੇ ਆ ਤਾਂ ਹੁਣ ਤੁਸੀਂ ਵੀ ਸੁਧਰੋ, ਹਨਾ, ਵੀ ਕਿਸੇ ਨੂੰ ਕਿਸੇ ਨੂੰ ਐਪਰੀਸ਼ੀਏਟ ਹੀ ਕਰ ਸਕਦੇ ਆਪਾਂ ਇਸ ਗੱਲ ਨੂੰ ਦੱਸ ਕੇ।
ਵਾਲੀ ਜ਼ਿੰਦਗੀ ਵੀ ਭੋਗੀ ਆ ਜਿਹੜੀ ਕੋਈ ਇਸ ਕੰਮ 'ਚ ਨਾ ਫਸੇ, ਵਧੀਆ ਤਰੀਕੇ ਨਾਲ ਰਹੋ, ਖੁਸ਼ ਰਹੋ, ਫੈਮਿਲੀ 'ਚ ਰਹਿ ਲਓ, ਹਨਾ। ਹੁਣ Harry ਨੂੰ ਮੈਨੂੰ ਕਈ ਫਰੈਂਡ ਕਹਿਣਗੇ, ਯਾਰ Harry ਨੂੰ ਕਾਹਤੋਂ ਨਾਂ ਲਈ ਫਿਰਦਾ ਜਦੋਂ ਕਿਤੇ ਬੈਠੇ ਉੱਠੇ ਹੋਣਗੇ। ਪੈਗ ਆਪਾਂ ਨਹੀਂ ਲਾਉਂਦੇ, ਮੀਟ ਆਂਡਾ ਸ਼ਰਾਬ ਆਪਾਂ ਨਹੀਂ ਖਾਂਦੇ, ਕੂਲ ਲਿਪ, ਸਿਗਰਟ ਬੀੜੀ ਕੁਛ ਆਪਾਂ ਨਹੀਂ ਪੀਂਦੇ।
ਫੇਰ ਇਹਨੂੰ ਮੈਂ ਨਾਲ ਹੀ ਰੱਖਣਾ। ਹਾਂ, ਜੇ ਆਪਾਂ ਕੁਝ ਖਾਣੇ ਪੀਣੇ ਆ, ਫੇਰ ਮੈਂ ਬੱਚੇ ਆਪਣੇ ਨੂੰ ਨਾਲ ਰੱਖਦਾ, ਫੇਰ ਡਰ ਹੁੰਦਾ।
ਫੇਰ ਹੀ ਡਰ ਹੁੰਦਾ ਬੰਦੇ ਨੂੰ। ਕਈ ਸੱਚੀ ਏਦਾਂ ਕਹਿੰਦੇ, ਤੁਸੀਂ ਮੁੰਡੇ ਨੂੰ ਕਾਹਦੇ ਨਾਲ ਨਾਲ ਰੱਖਦੇ ਆ, ਇਹ ਹੁਣ ਨਿਆਣਾ ਏਦਾਂ ਤਾਂ।
ਬਾਕੀ ਦੂਜੀ ਇਹ ਵੀ ਫੈਮਿਲੀ ਕਈ ਵੀ ਸਾਨੂੰ ਕਮੈਂਟ ਕਰਨਗੇ ਵੀ Harry ਕੋ ਨਾ ਬਲੌਗ ਬਣਾ, ਉਹ ਜਿੱਦਣ ਫ੍ਰੀ ਹੁੰਦਾ 10 ਮਿੰਟ ਹੀ ਕੱਢਣੇ ਹੁੰਦੇ ਆ ਹਨਾ। ਸਾਰਾ ਦਿਨ ਟਿਊਸ਼ਨ ਤੇ ਵੀ ਆਂਦਾ, ਸਕੂਲੇ ਵੀ ਆਂਦਾ, ਪੜ੍ਹਦਾ, ਪਰ ਤੁਸੀਂ ਤੁਹਾਡਾ ਧੰਨਵਾਦ ਕਰਦੇ ਆ ਵੀ ਜਿਹੜੇ ਸਾਨੂੰ ਦੱਸਦੇ ਆ, ਕਿਉਂਕਿ ਕਿਸੇ ਦਾ ਕੋਈ ਦੁੱਖ ਲਾਉਂਦਾ, ਕੋਈ ਵਧੀਆ ਗੱਲ ਆ ਤਾਂ ਹੀ ਦੱਸੂਗਾ।
ਸਭ ਤੋਂ ਵੱਡੀ ਗੱਲ ਇਹ, ਆਪਣੇ ਬੱਚਿਆਂ ਦੇ ਦੋਸਤ ਬਣੋ। ਬੱਚਿਆਂ ਦੇ ਦੋਸਤ ਬਣੋ, ਫਰੈਂਡ ਬਣੋ, ਕਿਉਂਕਿ ਹੈ ਨਾ ਹਰ ਬੱਚਾ ਅੱਜ ਕੱਲ੍ਹ ਹੈ ਨਾ, ਪਹਿਲੀ ਗੱਲ ਤੇ ਜਦੋਂ ਆਪਣੇ ਬਾਹਰ ਆਪਣੇ ਫਰੈਂਡ ਸਰਕਲ ਦੇ ਵਿੱਚ।
ਦੋਸਤ ਬਣੋ ਤੇ Harry ਵਰਗੇ ਬੱਚੇ ਕੋ ਠੱਗ ਹੋ ਜਾਓ।
ਮੈਂ ਕੀ ਠੱਗਿਆ ਤੁਹਾਨੂੰ? ਮੈਂ ਤੁਹਾਨੂੰ ਕੀ ਠੱਗਿਆ?
ਨਹੀਂ, ਇਹ ਉਹਨਾਂ ਹੈ ਨਹੀਂ, ਇਹ ਸ਼ੈਤਾਨ ਦੀ ਟੂਟੀ ਆ ਇਹ।
Harry ਜਿੰਨਾ ਭੋਲਾ ਲੱਗਦਾ ਉਨਾ ਭੋਲਾ ਹੈ ਨਿਗਾ, ਟੂਟੀ ਆ ਪੂਰੀ। ਇਹਨੂੰ ਪਤਾ ਵੀ ਜਦੋਂ ਕਿਸੇ ਕੋ ਪਤਿਆ ਕੇ ਕੀ ਪੈਸਾ ਧੇਲਾ, ਕਿੱਦਾਂ ਕੀ ਕਰਨਾ।
ਕੀ ਕਰਨਾ, ਜਦੋਂ ਇਧਰੋਂ ਨਹੀਂ ਮਿਲਦੇ ਫਿਰ ਆਪਣੇ ਪਾਪਾ ਕੋਲ ਚਲ ਜਾਣਾ, ਜਦੋਂ ਪਾਪਾ ਕੋਲ ਨਹੀਂ ਮਿਲਦੇ ਫਿਰ ਬੀਬੀ ਪਾਪਾ ਤਾਂ ਹੈਗੇ ਹੀ ਹੈਗੇ ਆ, ਉਹ ਤਾਂ ਡੇਲੀ ਹੈਗੇ ਆ, ਹਨਾ।
ਮੈਂ ਤਾਂ ਬੋਲਦਾ ਹੀ ਨਹੀਂ।
ਦਿਓਲ ਸਾਹਿਬ, ਕਈ ਮੈਸੇਜ ਕਰਨਗੇ ਵੀ ਮਤਲਬ ਤੁਹਾਡਾ ਪਿੰਡ ਹੀ ਨਹੀਂ ਹਜੇ ਸਾਨੂੰ ਪਤਾ ਲੱਗਾ, ਪਿੰਡ ਕਿੱਥੇ ਆ ਤੁਹਾਡਾ?
ਸਾਡਾ ਪਿੰਡ ਹੈਗਾ ਆ ਜਲੰਧਰ ਨਕੋਦਰ ਕਪੂਰਥਲਾ ਤੋਂ 15 ਕਿਲੋਮੀਟਰ ਦੂਰ। ਤੁਸੀਂ ਜਲੰਧਰ ਆ ਜਾਓ ਉੱਥੋਂ ਵੀ ਓਨਾ ਹੀ ਆ, ਕਪੂਰਥਲੇ ਆ ਜਾਓ ਉੱਥੋਂ ਵੀ ਓਨਾ ਹੀ ਆ, ਤੇ ਨਕੋਦਰੋਂ ਵੀ।
ਪਿੰਡ ਕਾਲਾ ਸੰਘਿਆ।
ਪਿੰਡ ਹੈਗਾ ਕਾਲਾ ਸੰਘਿਆ, ਬਹੁਤ ਮਸ਼ਹੂਰ ਸਾਡਾ ਪਿੰਡ ਆ, ਜਿੱਥੇ ਸ਼ਰਾਬ ਦਾ ਪ੍ਰਸ਼ਾਦ ਚੜ੍ਹਦਾ ਆ।
ਕਾਲਾ ਸਿੰਘੀਆਂ, ਜਿੱਦਾਂ ਆਪਣੇ ਇੱਥੇ ਬਾਬਾ ਕਾਹਨ ਦਾਸ ਦੀ ਜਗ੍ਹਾ ਵੀ ਬਹੁਤ ਮਸ਼ਹੂਰ ਆ ਜਿੱਦਾਂ।
ਜਗ੍ਹਾ ਬਹੁਤ ਮਸ਼ਹੂਰ ਆ, ਧੰਨ ਧੰਨ ਬਾਬਾ ਕਾਹਨ ਦਾਸ।
ਬਾਬਾ ਕਾਹਨ ਦਾ ਇਹ ਉਹਦਾ ਮੇਨ ਸਾਡਾ ਹੈਗਾ ਕਪੂਰਥਲੇ ਤੋਂ ਨਕੋਦਰ ਰੋਡ, ਐਨ ਰੋਡ ਦੇ ਉੱਪਰ ਕਾਲਾ ਸਿੰਘ, ਜ਼ਿਲ੍ਹਾ ਕਪੂਰਥਲਾ ਹਨਾ।
ਜ਼ਿਲ੍ਹਾ ਸਾਡਾ ਕਪੂਰਥਲਾ ਹੀ ਆ। ਹਾਂਜੀ।
ਤੇ ਦਿਓਲ ਸਾਹਿਬ, ਜਿੱਦਾਂ ਮਤਲਬ ਲਾ ਲਓ ਤੁਹਾਡੇ ਮਤਲਬ ਹੁੰਦਾ ਵੀ ਕਈ ਵੇਲੇ ਵੀ
ਤੁਸੀਂ ਏਦਾਂ ਕਰਕੇ ਫੋਨ ਫੜੋ ਜਿੱਦਾਂ Harry ਆ ਬੰਦੇ ਕਿੱਦਾਂ ਫੜਦੇ ਹੁੰਦੇ ਫੋਨ।
ਤਿੰਨੇ ਜਣੇ ਆਪਾਂ ਵਿੱਚ ਆ ਜਾਂਦੇ ਆ।
ਹਾਂ, ਇੱਧਰ ਆ ਜਾ,
ਹਾਂ, ਕਈਆਂ ਨੂੰ ਹੁੰਦਾ ਵੀ ਜਿੱਦਾਂ ਮਤਲਬ ਲਾ ਲਓ ਤੁਹਾਨੂੰ ਮਿਲਣਾ, ਬਈ ਮੈਂ ਤਾਂ ਉੱਥੇ ਸ਼ਾਪ ਤੇ ਹੀ ਹੁੰਨਾ, ਦੁਕਾਨ ਤੇ ਹੁੰਨਾ, ਜਦੋਂ ਮਰਜ਼ੀ ਆ ਜਾਓ।
ਇੱਧਰ ਆ ਜਾ।
ਮੇਰੀ ਅੱਗਾ ਸੁਣ ਲਓ ਸਾਰੇ ਵੀਰ, ਮੈਸੇਜ ਕਰਿਓ ਜਿਹੜੇ ਮੈਨੂੰ ਫੋਨ ਕਰਦੇ ਆ। ਮੈਂ ਕਦੀ ਕਿਸੇ ਨੂੰ ਨਹੀਂ, 10 ਮਿੰਟ ਲਾਉਣਾ ਹੀ ਆ, ਟੱਬਰ ਦਾ ਪੁੱਛੂ ਹਾਲ ਚਾਲ। ਮੈਨੂੰ ਇਹ ਬਹੁਤ ਖੁਸ਼ੀ ਹੁੰਦੀ ਵੀ ਮੈਨੂੰ ਕੋਈ ਫੋਨ ਕਰਦਾ, ਕਿਉਂਕਿ ਇੰਨੇ ਕੁ ਜੋਗਾ ਤੁਸੀਂ ਬਣਾਇਆ ਸਾਨੂੰ ਜੇ 10 ਬੰਦੇ ਜਾਣਨ ਲੱਗੇ ਆ।
ਸਹੀ ਗੱਲ।
ਨਹੀਂ ਤੇ ਇੱਥੇ ਤਾਂ ਪਿੰਡ 'ਚ ਕਈ ਵਾਰ ਸ਼ਹਿਰਾਂ ਦਾ ਇਹ ਹਿਸਾਬ ਆ, ਤੁਹਾਡੇ ਗੁਆਂਢੀ ਨੂੰ ਵੀ ਨਹੀਂ ਪਤਾ ਹੁੰਦਾ ਤੁਸੀਂ ਕੌਣ ਆ। ਤੇ ਹਨਾ, ਤੇ ਦੂਜਾ ਇੱਕ ਹੋਰ ਗੱਲ ਵੀ ਸੰਘਾ ਫੈਮਿਲੀ ਮਤਲਬ ਕਿੱਦਾਂ, ਮਤਲਬ ਵੀ ਸੰਘਾ ਸਾਡਾ ਗੋਤ ਆ ਵੀਰੇ। ਜਿੱਦਾਂ ਮਤਲਬ ਇਹਨਾਂ ਨੂੰ ਦਿਓਲ ਸਾਹਿਬ ਤਾਂ ਮੈਂ ਕਹਿੰਦਾ ਕਿਉਂਕਿ ਇਹਨਾਂ ਦਾ ਦਿਓਲ ਗੋਤ ਆ। ਵੀ ਹੁਣ ਇਹਦਾ ਵੀ ਸੰਘਾ ਗੋਤ ਹੋ ਗਿਆ, ਪਰ ਮੈਂ ਦਿਓਲ ਹੀ ਦਿਓਲ ਕਹਿੰਦਾ ਕਿਉਂਕਿ ਮੇਰੇ ਮੂੰਹ ਚੜਿਆ।
ਓਦਾਂ ਹੀ ਪਿਆਰ ਨਾਲ ਮੈਨੂੰ ਦਿਓਲ ਕਹਿੰਦੇ ਆ। ਤੇ ਪ੍ਰੇਮ ਸਾਡੇ 'ਚ ਬਹੁਤ ਹੈ, ਅਸੀਂ ਲੜਾਈ ਭਾਵੇਂ ਜਿੰਨੀ ਮਰਜ਼ੀ ਕਰ ਲਈਏ, ਪਰ
ਦੋ ਤਿੰਨ ਵਾਰੀ ਮੈਂ ਮਤਲਬ ਦੋ ਤਿੰਨ ਵਾਰੀ ਇਹਨੂੰ ਝਟਕਦਾ ਵੀ ਆ, ਮਤਲਬ ਲੂਣ ਲਾਣ ਵੀ ਦਿੰਨਾ, ਜਿੱਦਾਂ ਬੁੱਢੀਆਂ ਨੂੰ ਤੁਹਾਨੂੰ ਪਤਾ ਹੀ ਆ ਸਾਰੇ
ਪਰ ਮੈਂ
ਨਹੀਂ, ਹੁਣ ਤਾਂ
ਬੋਲ
ਮੰਨਦੀ ਨਹੀਂ
ਚਿਰ ਹੋ ਗਿਆ
ਹੈ
ਕਿਉਂਕਿ ਹੁਣ ਯੂਜ਼ ਟੂ ਹੋ
ਪਾਪਾ, ਹੁਣ ਤਾਂ ਕਿੰਨਾ ਚਿਰ ਹੋ ਗਿਆ।
ਤਾਈਓ ਪਾਏ ਹੋਈ
ਗਏ ਹਾਂ।
ਅੱਗੇ ਅੱਗੇ ਤੇ ਗੁੱਤ ਫੜ ਲੈਂਦਾ ਹੁੰਦਾ।
ਆ ਮੈਨੂੰ ਲੱਗਦਾ ਹਨਾ, ਕਹਿੰਦਾ ਹੁਣ ਤਾਂ ਲੂਣ
ਵਾਲ ਫੜ ਕੇ ਕੰਧ 'ਚ। ਨਹੀਂ, ਇੰਨਾ ਵੀ ਨਹੀਂ। ਨਹੀਂ, ਘੱਟ, ਇੰਨਾ ਨਹੀਂ।
ਵਾਲ ਫੜ ਕੇ ਨਹੀਂ।
ਆਹ ਤਾਂ ਮੁੰਡਾ ਨਾ ਏਦਾਂ ਆ ਪਟਾਕਾ।
ਵਾਲ ਫੜ ਕੇ ਕਹਿੰਦਾ ਕੰਧ।
ਆਹੋ, ਦੇਖੀ।
ਮੈਨੂੰ ਓਦਾਂ ਮਾਰਦਾ ਹੁੰਦਾ, ਇਹਨੇ ਵਾਲ ਤਾਂ ਕਦੀ ਫੜੇ ਨਹੀਂ। ਵਾਲ ਤਾਂ ਕਦੀ ਵੀ ਨਹੀਂ ਫੜੇ
ਇਹ ਤਾਂ ਬਹੁਤ ਅਸਤਰ ਆ ਮੁੰਡਾ ਇਹ।
ਹੈਨਾ?
ਇਹ ਜੇ ਅਸੀਂ ਓਦਾਂ ਮਾੜਾ ਮੋਟਾ ਚਿੰਜੜੀ ਜਿਹੀ ਛੇੜਦੇ ਹੁੰਦੇ ਹਨਾ ਵੀ ਹਟ ਗਏ ਆ, ਇਹਨੇ ਆਣ ਕੇ, "ਮੰਮੀ ਦੇਖ ਲਾ ਪਾਪਾ ਕੀ।"
ਨਹੀਂ, ਤੁਸੀਂ ਲੜਦੇ ਨਹੀਂ ਹੁੰਦੇ ਸੀ ਪਹਿਲਾਂ? ਲੜਦੇ ਨਹੀਂ ਹੁੰਦੇ ਸੀ ਤੁਸੀਂ ਪਹਿਲਾਂ?
ਦੇਖ ਲਾ ਪਾਪਾ।
ਪਹਿਲਾਂ ਲੜਦੇ ਸੀ, ਹੁਣ ਮੇਰੀ ਗੱਲ ਸੁਣ, ਲੜਾਈ ਝਗੜਾ ਹੁੰਦਾ।
ਕਿੰਨਾ ਚਿਰ ਹੋ ਗਿਆ ਓਦਾਂ।
ਲੜ ਪੋ, ਫੇਰ ਲੜਾ ਦੇਣਾ ਮੈਂ।
ਅਸੀਂ ਏਦਾਂ ਨਹੀਂ ਲੜੇ ਵੀ।
ਜਿੱਦਾਂ ਆਮ ਬੰਦੇ ਨੂੰ ਹੁੰਦਾ ਨਹੀਂ ਰੋਟੀ ਖਾ ਕੇ ਸੈਰ ਕਰਨੀ, Harry ਨੂੰ ਹੁੰਦਾ ਰੋਟੀ ਖਾ ਕੇ ਇਹਨਾਂ ਦੇ ਕੁੰਡ ਫਸਾਈਏ, ਵੀ ਮਤਲਬ ਇਹ ਸਿੰਗ 'ਚ ਫਸੇ ਨਹੀਂ। ਜੇ ਇੱਕ ਪਾਸਿਓਂ ਸਿੰਗ ਹੋ ਜਾ, ਦੂਜੀ ਸਾਈਡ ਇਹਨੇ ਹੋ ਕੇ ਉਹਦੇ ਕੋਲ 10, 50, 100 ਲੈ ਹੀ ਲੈਣਾ।
ਅੱਛਾ, ਜੇ ਅਸੀਂ ਦੋਨੇ ਹੀ ਨਹੀਂਗੇ ਤਾਂ ਫੇਰ ਬੀਬੀ ਭਾਪੇ ਹੋਣਾਂ ਤੇ ਥੱਲੇ ਕੁੰਡੀਆਂ ਫਸਾ ਦੇਣੀਆਂ ਇਹਨੇ।
ਹਾਂ, ਗੱਲ ਆ।
ਇਹਨੂੰ ਮਸਾਲਾ ਜਿਹਾ ਬਹੁਤ
ਹੱਸਦਾ ਬਹੁਤ ਰਹਿੰਦਾ।
ਮਸਾਲਾ।
ਕੋਈ ਨਹੀਂ, ਗਾਂਹ ਇਹਨੂੰ ਜਦੋਂ ਨਾ ਪਤਾ ਲੱਗਾ, ਫੇਰ ਪਤਾ ਲੱਗਣਾ ਇਹਦਾ ਸਿਸਟਮ ਕਿੱਦਾਂ ਹੁੰਦਾ ਹਨਾ।
ਸਹੀ ਗੱਲ ਹੈ।
ਇਹ ਭਾਪੇ ਹੁਣੀਆਂ ਨੂੰ ਨਹੀਂ ਬਖਸ਼ਦਾ।
ਚੱਲ ਫੇਰ ਵੀ ਆਪਣੇ ਬੱਚਿਆਂ ਦੇ ਨਾਲ ਤੁਸੀਂ ਪਿਆਰ ਨਾਲ ਰਿਹਾ ਕਰੋ। ਬੱਚੇ ਜਿਹੜੇ ਹੁੰਦੇ ਮਨ ਕੇ ਸੱਚੇ ਹੋਤੇ ਹੈਂ।
ਪਰ Harry ਤੋਂ ਬਿਨਾਂ, Harry ਤੋਂ ਬਿਨਾਂ ਇਹ ਮਨ ਦਾ ਸੱਚਾ, ਇਹਦੀ ਨਹੀਂ ਗਾਰੰਟੀ।
ਚਲੋ।
ਨਹੀਂ ਗੱਲ ਏਦਾਂ ਆ ਵੀ ਜਦੋਂ ਆਪਾਂ ਆਪਣੇ ਬੱਚਿਆਂ ਦੇ ਨਾਲ, ਹੁਣ ਜਿੱਦਾਂ ਅਸੀਂ ਸ਼ਾਮ ਨੂੰ ਸਾਡੀ ਆਦਤ ਹੈ, ਅਸੀਂ ਰੋਟੀ ਪਾਣੀ ਖਾਣਾ ਖਾ ਖੂ ਕੇ ਘੜੀ ਬੈਠਣਾ ਫੈਮਿਲੀ ਫੈਮਿਲੀ 'ਚ ਅਸੀਂ ਬੈਠਣਾ, ਅਸੀਂ ਖੇਡਣੀ ਲੁੱਡੋ।
ਫੇਰ ਕਲੇਸ਼ ਕਰਨੀ।
ਲੁੱਡੋ ਦੇ ਵਿੱਚ ਸਭ ਤੋਂ ਵੱਧ ਚੀਟਰ ਪਤਾ ਕੌਣ ਆ? ਇਹ।
ਮੈਂ ਕਹਾਂ
ਇਹ ਹਮੇਸ਼ਾ ਫਾਡੀ ਆਉਂਦੇ ਆ।
ਮੇਰੀ ਗੱਲ ਸੁਣ।
ਆਉਂਦੇ ਕਿ ਨਹੀਂ?
ਆਂਦੇ, ਆਂਦੇ।
ਗੱਲ ਚੱਕਰ ਪਤਾ ਕੀ ਆ, ਇਹ ਰੋਜ਼ ਲੁੱਡੋ ਖੇਲਦੇ, ਦੋਨੇ ਰਲ ਜਾਂਦੇ ਮੈਨੂੰ ਹਰਾਉਣਾ। ਮੈਨੂੰ ਪਤਾ ਹੁੰਦਾ ਮੈਂ ਫਾਡੀ ਆ, ਫੇਰ ਮੈਂ ਨਹੀਂ ਖੇਡਦਾ ਵੀ, ਮੇਰੀ ਮਰਜ਼ੀ, ਮੈਂ ਨਹੀਂ ਖੇਡਣਾ।
Harry, ਸੱਚ ਦੱਸਣਾ।
ਸੱਚੀ ਏਦਾਂ ਹੀ ਆ।
ਮੈਂ ਜਿੱਤਿਆ ਪਰਸੋਂ ਚੌਥ।
ਮੁੰਡਾ ਆਪਣੇ ਪਾਪਾ ਦਾ ਹੋ ਗਿਆ।
ਇੱਕ ਦਿਨ ਮੈਂ ਜਿੱਤਿਆ, ਇਹਨਾਂ ਨੂੰ ਨੀਂਦ ਹੀ ਨਹੀਂ ਆਈ। ਇਹ ਮਤਲਬ ਰਾਤ ਨੂੰ ਵੀ ਕਹੇ, "ਹੈਂ, ਪਿੰਦਾ ਜਿੱਤ ਗਿਆ, ਪਿੰਦਾ ਜਿੱਤ ਗਿਆ।" ਮਤਲਬ ਲਾ ਲਓ ਵੀ ਮੈਨੂੰ ਇਹ ਦੋਨੇ ਜਣੇ ਹਰਾ ਕੇ ਬਹੁਤ ਖੁਸ਼ ਰਹਿੰਦੇ ਆ। ਤੇ ਮੈਂ ਹੁਣ ਜਦੋਂ ਪਤਾ ਹੀ ਹੋਵੇ ਹਾਰਨਾ, ਫੇਰ ਮੇਰਾ
ਜਦੋਂ ਪਾਪਾ ਨੂੰ ਪਤਾ ਲੱਗ ਗਿਆ ਨਾ ਮੈਂ ਹਾਰਨਾ ਹੈ, ਉਦੋਂ ਪਾਪਾ ਨੇ ਖਿਝਣ ਲੱਗ ਪੈਣਾ, "Harry ਬੋਲਣਾ ਨਹੀਂ।" ਜਦੋਂ ਗੀਟੀ ਮਾਰੀ ਉਦੋਂ ਟੋਟ ਮਾਰ ਟੱਪੀ ਚੱਲੀ। ਬੋਲਿਆ ਤਾਂ ਮੈਂ ਉਦੋਂ ਹੀ ਛੱਡ ਦੇਣੀ ਹੈ ਮੈਂ।
ਸਹੀ ਖੇਡਦਾ ਇਹ, ਚੀਟਿੰਗ ਕਰਦਾ ਨਹੀਂ।
ਨਹੀਂ, ਪਿਛਲੀ ਵਾਰੀ ਇਹਨੇ ਚੀਟਿੰਗ ਕੀਤੀ, ਉਦੋਂ ਤੁਸੀਂ ਗੇਮ ਮਾਰੀ ਚੱਕ ਕੇ, ਤਾਂ ਹੁਣ ਤੁਸੀਂ ਚੀਟਿੰਗ ਕੀਤੀ ਆ ਹੁਣ ਹੀ, ਤਾਂ ਹੁਣ ਇਹਨੇ ਮਾਰੀ, ਮੈਂ ਨਹੀਂ ਖੇਡਣਾ, ਮੈਂ ਨਹੀਂ ਖੇਡਣਾ। ਇਹ ਤਾਂ ਤੁਸੀਂ ਦੋਨੇ ਹੀ ਚੀਟਰ ਆ। ਮੈਂ ਪਤਾ ਕਿੰਨੀ ਲਾਇਲਟੀ ਨਾਲ ਖੇਡਦੀ ਆ। ਮੈਂ ਤਾਂਹੀਓ ਨਾ ਫਸਟ ਨਾ ਸੈਕਿੰਡ, ਮੈਂ ਸੈਕਿੰਡ ਹੋਣੀ।
ਇਹ ਇੰਨੇ ਵਧੀਆ ਤਰੀਕੇ ਨਾਲ ਖੇਲਦੀ, ਸਾਡਾ ਪਿਛਲਾ ਅੰਦਰ ਇਹਦੀਆਂ ਸ਼ੀਲਡਾਂ ਨੇ ਭਰਿਆ ਪਿਆ। ਇਹਨੂੰ ਬਹੁਤ ਸਨਮਾਨਿਤ ਹੁੰਦਾ ਵੀ ਬਹੁਤ ਵਧੀਆ ਲੁੱਡੋ ਦੇ ਨੰਬਰ 1 ਆ ਗਏ, ਛੱਡੋ ਰਾਹ, ਬਹੁਤ ਹਨਾ ਲੇਡੀਜ਼ ਇਹਨੂੰ ਸਨਮਾਨਿਤ ਕਰਦੀਆਂ ਆ। ਹਾਂਜੀ।
ਹਾਂਜੀ।
ਮੈਂ ਚੱਲਾਂ ਹੁਣ ਪਾਪਾ ਗਰਾਊਂਡੇ ਫੇਰ।
Harry ਨੇ ਸੱਟ ਕੇ ਜਾਣਾ ਕੋਈ।
ਮੈਂ ਚੱਲਾਂ ਹੁਣ ਗਰਾਊਂਡੇ।
ਆਪਾਂ ਵੀ ਚੱਲਾ ਗਰਾਊਂਡੇ, ਹੁਣ ਆਪਣੇ ਦੁਆਲੇ ਕੱਢ ਕੇ ਜਾਣੀ ਆ।
Harry ਚੱਲਾ ਹੁਣ ਗਰਾਊਂਡੇ, ਅੱਜ ਜਿਮ ਜਾਣਾ ਗਰਾਊਂਡੇ।
ਜਿਮ ਤਾਂ ਸਵੇਰੇ।
ਚੱਲ ਇਹ ਵੀ ਵਧੀਆ, ਜਿਹਦਾ ਗਰਾਊਂਡੇ ਜਾਣਾ ਸ਼ੁਰੂ ਤੇ ਕਰ ਮਾੜਾ ਜਿਹਾ ਸਰੀਰ ਤੇਰਾ ਹਨਾ। ਤੂੰ ਏਦਾਂ ਕਰ Harry.
ਮੇਰਾ ਕਿਹੜਾ ਢਿੱਡ ਐਵੇਂ ਸਰੀਰ ਗੋਲ।
ਮੂੰਹ ਕਹਿੰਦੇ, ਕਈ ਕਹਿੰਦੇ ਆਹ ਤੇ ਲਾਲਿਆਂ ਵਰਗਾ ਮੂੰਹ ਆ ਇਹਦਾ।
ਮੂੰਹ ਗੋਲ ਜਿਹਾ ਕਿੰਨਾ ਸੋਹਣਾ ਮੇਰੇ ਪੁੱਤ ਦਾ।
ਮੂੰਹ ਪਤਾ ਕਾਹਤੋਂ ਇਹਦਾ ਏਦਾਂ? ਪਹਿਲਾਂ ਮੈਂ ਮੋਟਾ ਜਿਹਾ ਹੋ ਗਿਆ ਸੀ, ਤਾਂ ਕਰਕੇ ਮੂੰਹ ਨਹੀਂ ਘਟਿਆ।
ਹੁਣ ਤਾਂ ਇੱਥੋਂ ਸਹੀ ਹੋ ਗਿਆ ਤੇ।
ਤੂੰ ਏਦਾਂ ਕਰ, Harry, ਚਿੰਗਮ ਖਾਇਆ ਕਰ ਓਏ, ਚਿੰਗਮ ਨਾਲ ਤੇਰਾ ਮੂੰਹ ਸੈੱਟ ਹੋ ਫੇਰ ਏਦਾਂ ਕਰ, ਜੁੱਤੀਆਂ ਖਾਇਆ ਕਰ।
ਹੁਣ ਜੋਰਾਂ ਬੰਦੀ। ਦਾੜ੍ਹਾਂ ਦੁਖਣ ਲੱਗ ਪੈਂਦੀਆਂ ਮੇਰੀਆਂ। ਓ ਜਾ ਭਰਾ।
ਉਹਨਾਂ ਵੀ ਐਂ ਵਿੱਚ ਨੂੰ ਵੜ ਜਾਂਦਾ। ਤੂੰ ਹੈਲਤਾਂ ਕਰਿਆ ਕਰ, ਨਾਲ ਹੀ ਤੇਰੀ ਸੇਵਾ ਹੋਈ ਜਾਇਆ ਕਰੂ ਕਿ ਨਹੀਂ?
ਫੇਰ ਤੂੰ
ਪਾਪੇ ਨੂੰ ਪੁੱਛਦਾ, ਤਾਂ ਹੀ ਤੁਹਾਡੀਆਂ ਗੱਲਾਂ ਪਤਲੀਆਂ ਈ।
ਗੱਲ ਦੋਨਾਂ ਨੂੰ ਬਹੁਤ
ਉਹ ਤਾਂ ਮੇਰੀ ਸੇਵਾ ਕਰਦਾ ਹੀ ਰਿਹਾ, ਕਿਉਂਕਿ ਅਸੀਂ ਜਦੋਂ ਬੰਦਾ ਗਲਤੀ ਕਰਦਾ, ਪਰ ਇੱਕ ਗੱਲ ਆ, ਹੁਣ ਦੇ ਨਿਆਣੇ ਗੱਲ ਨਹੀਂ ਸੁਣਦੇ। ਪਹਿਲਾਂ ਸਾਨੂੰ ਡਾਂਗਾਂ ਨਾਲ ਵੀ ਕੁੱਟੀ ਜਾਂਦੇ ਹੁੰਦੇ ਸੀ, ਤੇ ਅਸੀਂ ਸ਼ਾਮ ਨੂੰ ਫੇਰ ਉਦਾਂ।
ਹੁਣ ਤਾਂ ਚਪੇੜ ਮਾਰ, ਚਪੇੜ ਦੀ ਤਾਂ ਖਾਧੀ ਖੜੀ, ਕੋਈ ਗੱਲ ਕਹੀ ਦੀ ਉਹਦੇ ਮੂੰਹ ਸੜੇ ਜੇ ਮੂੰਹ।
ਆਹੋ, ਪਰੇ ਨੂੰ ਹੋ ਗਿਆ, ਮੈਨੂੰ ਨਹੀਂ ਪਤਾ।
ਮੈਂ ਨਹੀਂ ਜਾਣਦਾ।
ਤੇ ਹੋਰ ਸਾਡੇ ਇਦਾਂ ਦੇ ਘਰੇਲੂ ਹਾਸੇ ਖੇਡੇ ਵਲੌਗ ਨੂੰ ਜਰੂਰ ਮਤਲਬ ਸ਼ੇਅਰ ਤੇ ਸਬਸਕ੍ਰਾਈਬ ਕਰ ਲਓ ਸਾਡਾ ਚੈਨਲ ਸੰਘਾ ਫੈਮਿਲੀ।
ਅੱਜ ਅਸੀਂ ਹੁਣ ਸਾਰਾ ਦਿਨ ਘਰੇ ਹੀ ਰਹਿਣਾ ਆ, ਕਿਉਂਕਿ ਅੱਜ ਹੈਗਾ ਸੰਡੇ, Harry ਚੱਲਾ ਆਪਣੇ ਕੰਮ ਤੇ, ਤੇ ਇਸ ਲਈ ਕੰਮ ਤੇ ਹੀ ਆ, ਫੇਰ ਤਾਂ ਕੰਮ ਹੀ ਲਾ ਲਾ।
ਜਾਣਾ, ਉਹ ਵੀ ਬਹੁਤ ਵਧੀਆ।
ਟਿਊਸ਼ਨ ਵੀ ਜਾਣਾ ਵਾ।
ਗਰਾਊਂਡੇ ਭੇਜਿਆ ਕਰੋ, ਟਿਊਸ਼ਨ ਭੇਜਿਆ ਕਰੋ, ਪੜ੍ਹ ਲਿਖ ਜਾਣ। ਪਰ ਅਸੀਂ ਇਹਨੂੰ 10ਵੀਂ ਕਰਾ ਕੇ, ਹੁਣ ਮੈਨੂੰ ਇਹ ਇੱਕ ਮੈਸੇਜ ਜ਼ਰੂਰ ਕਰੀਏ, ਇਹਨੂੰ 10ਵੀਂ ਕਰਾ ਕੇ ਇੰਜੀਨੀਅਰ ਦਾ ਕੋਈ ਕੋਰਸ ਕਰਾ ਲਈਏ ਜਾਂ ਪਲੱਸ 2 ਕਰਨੀ ਜ਼ਰੂਰੀ ਆ ਕੋਈ ਜਿਹੜਾ
ਜਾਂ ਤਾਂ ਮਕੈਨੀਕਲ ਇੰਜੀਨੀਅਰਿੰਗ ਜਾਂ ਕੁਛ ਹੋਰ ਏਦਾਂ ਦਾ ਕੋਰਸ ਕਰਾ ਲਈਏ।
10ਵੀਂ ਤੋਂ ਬਾਅਦ ਜਾਂ ਗਾਂਹ ਪਲੱਸ 2 ਕਰਾ ਲਈਏ ਕੀ ਸਰ?
ਮੈਂ ਕੋਰਸ ਕਰ ਸਕਦਾ ਕਿ ਨਹੀਂ? ਮੈਂ ਭਾਵੇਂ ਬਾਅਦ ਚ ਪਾਪਾ 10ਵੀਂ ਬਣਾ ਹੋਵੇ ਮੇਰੇ ਤੋਂ।
ਆ ਲੈ ਲਾ, ਸੁਣ ਲਾ।
ਆਹੋ, ਇਹ ਵੀ ਗੱਲ ਆ। ਆਹੋ, ਇਹ ਵੀ ਗੱਲ ਸਹੀ ਆ।
ਇੰਜੀਨੀਅਰ ਨਹੀਂ, ਮਕੈਨੀਕਲ।
EGINER।
ਇਹਨੂੰ ਅਸੀਂ ਕਿਹਾ ਵੀ Harry, ਅਸੀਂ ਨਾ ਤੂੰ ਮਕੈਨੀਕਲ ਇੰਜੀਨੀਅਰਿੰਗ ਕਰ ਲਈਂ। ਇਹ ਕਹਿੰਦਾ, ਅੱਛਾ, ਪੱਖੇ ਪੁੱਖੇ ਬਣਾਉਣੇ ਆ। ਇਹਨੂੰ ਇਹ ਨਹੀਂ ਪਤਾ ਮਕੈਨੀਕਲ।
ਲੋਕਲ ਹੀ ਰਹੀਂ ਉੱਥੇ, ਕੀ ਪੱਖਾ ਬਲਬ ਫਿਊਜ਼ ਹੋ ਗਿਆ ਕਿਸੇ ਦਾ ਬਦਲ ਲਈ।
ਕਿੱਟ ਜਿਹੀ ਪਾ ਕੇ, ਕਿੱਟ ਜਿਹੀ ਪਾ ਕੇ ਇਧਰ। ਹਾਂਜੀ, ਕਿੱਥੇ ਹੋਇਆ ਜੀ?
ਤੁਹਾਡੀ ਤਾਰ ਸੜ ਗਈ।
150 ਰੁਪਏ ਲੱਗਣਾ।
ਆ ਰੱਬਾ, Harry ਤੇਰਾ।
ਚਲੋ ਓਕੇ ਬਾਏ, ਜਿਉਂਦੇ ਵੱਸਦੇ ਰਹੋ, ਚੜ੍ਹਦੀ ਕਲਾ ਚ ਰਹੋ ਤੇ ਸਾਡੇ ਵਲੌਗਾਂ ਨੂੰ ਇਦਾਂ ਹੀ ਸਪੋਰਟ ਕਰਿਆ ਕਰੋ। Okay bye.